ਜਿਹੜੀ ਮੈਂ ਇੱਕ ਇਤਿਹਾਸਕ ਘਟਨਾ ਦੇਖੀ, ਤਿੰਨ ਚਾਰ ਵਾਰ ਮੈਂ ਦੇਖੀ ਉਹ ਮੈਂ ਉਦੋਂ ਲੋਕ ਸੁਰਾਂ ਕਿਤਾਬ 'ਚ ਲਿਖਤੀ, ਉਹ ਗੱਲ ਫੈਲ ਗਈ, ਲੋਕਾਂ ਦੇ ਸਾਹਮਣੇ ਆ ਗਈ।
ਜੀ,
ਉਹ ਸੀ ਵੀ ਇਹਦੇ ਦਫ਼ਤਰ ਦੇ ਵਿੱਚ ਖੂੰਜੇ ਜਿਹੇ 'ਚ ਲੰਮੀ ਚਿਮਨੀ ਵਾਲਾ ਲੈਂਪ ਹੁੰਦਾ ਸੀ।
ਲੈਂਪ?
ਹਾਂ, ਲੈਂਪ, ਲੰਮੀ ਜਿਹੀ ਚਿਮਨੀ ਵਾਲਾ।
ਜੀ ਜੀ।
ਉਹ ਲੈਂਪ ਇਹਨੇ ਨੋਟ ਦੀ ਪੂਣੀ ਬਣਾ ਕੇ ਲੈਂਪ ਨੂੰ ਜਰਾ ਕੁ ਚੱਕ ਕੇ ਨੋਟ ਨੂੰ ਅੱਗ ਲਾ ਕੇ ਤੇ ਉਹਦੀ ਸਿਗਰਟ ਸੁਲਗਾਈ ਸੀ।
ਅੱਛਾ ਜੀ।
ਤੇ ਆਏ ਉਹ ਨੋਟ ਮੂਹਰੇ ਥੋੜ੍ਹਾ ਜਿਹਾ ਜਲ ਗਿਆ, ਆਏ ਜੇ ਕਰਕੇ ਇਹਨੇ ਨੋਟ ਸਿੱਟਤਾ। ਤੇ ਉਹ ਇੱਕ ਵਾਰ ਉਹਦੇ ਸ਼ਾਗਿਰਦ ਨੇ ਕਿਹਾ, ਜਿਹੜਾ ਆਫਿਸ ਸੈਕਟਰੀ ਸੀ, ਵੀ ਉਸਤਾਦ ਜੀ ਆਏ ਨਾ ਕਰਿਆ ਕਰੋ, ਕਹਿੰਦੇ ਆ ਵੀ ਜਿਹੜਾ ਪੈਸਾ ਨਾ, ਇਹ ਪੈਸਾ ਰੁੱਸ ਵੀ ਜਾਂਦਾ ਤੇ ਪੈਸਾ ਗੁੱਸਾ ਵੀ ਕਰ ਜਾਂਦਾ, ਤੇ ਵੀ ਤੁਸੀਂ ਆਏ ਨਾ ਕਰਿਆ ਕਰੋ। ਤੇ ਉਹੀ ਫਿਰ ਜਿਹੜੀ ਪਹਿਲਾਂ ਮੈਂ ਦੱਸੀ ਆ ਤੇ ਸਾਰੇ ਲੋਕਾਂ ਨੂੰ ਪਤਾ ਵੀ ਚਾਂਦੀ ਰਾਮ ਦੇ ਵਿੱਚ ਮਜਾਜ ਆਕੜ ਜਿਹੜਾ ਸ਼ੋਹਰਤ ਕਰ ਸ਼ੋਹਰਤ ਤੇ ਪੈਸਾ ਕਰ ਦਿੰਦੀ ਆ। ਤੇ ਇਹਦੇ ਇਹਨੇ ਜਵਾਬ 'ਚ ਉਹਨੂੰ ਕਿਹਾ, ਉਹ ਚਾਂਦੀ ਰਾਮ ਤਾਂ ਤੂੰਬੀ ਲੈ ਕੇ ਜਿਹੜੇ ਮਰਜ਼ੀ ਚੌਂਕ 'ਚ ਖੜ੍ਹ ਜੇ, ਪੈਸੇ ਹੀ ਪੈਸੇ ਡਿੱਗਣ ਲੱਗ ਪੈਂਦੇ ਆ।